ਨਾ ਕਲੀਨ ਨਾ ਗ੍ਰੀਨ, ਹਰ ਪਾਸੇ ਗੰਦਗੀ ਦਾ ਹੀ ਸੀਨ। ਜੀ ਹਾਂ, ਇਹ ਹਾਲ ਹੈ ਪੰਜਾਬ ਚੋਂ ਸਫਾਈ ਪੱਖੋਂ ਤੀਸਰੇ ਸਥਾਨ ਤੇ ਆਈ ਸ਼ਹਿਰ ropar ਦਾ। ਥਾਂ ਥਾਂ ਲੱਗੇ ਗੰਦਗੀ ਦੇ ਢੇਰ ਹਰ ਕਿਸੇ ਨੂੰ ਹੈਰਾਨ ਕਰਦੇ ਨੇ ਕਿ ਆਖਿਰ ਇਸ ਸ਼ਹਿਰ ਨੂੰ ਸਫਾਈ ਲਈ ਇਨਾਮ ਮਿਲ ਕਿਵੇਂ ਗਿਆ। ਉਹ ਕੌਣ ਜਨਾਬ ਨੇ ਜਿਨ੍ਹਾਂ ਨੇ ਇਸ ਸ਼ਹਿਰ ਨੂੰ ਸਫਾਈ ਚੋਂ ਤੀਜਾ ਸਥਾਨ ਦੇ ਦਿੱਤਾ? ਸੜਕਾਂ ਤੇ ਮੌਜਾਂ ਨਾਲ ਘੁੰਮਦੇ ਅਵਾਰਾ ਪਸ਼ੂ ਸ਼ਹਿਰ 'ਚ ਗੰਦਗੀ ਤਾਂ ਫੈਲਾ ਹੀ ਰਹੇ ਨੇ, ਨਾਲ ਹੀ ਲੋਕਾਂ ਦੀ ਜਾਨ ਦੇ ਦੁਸ਼ਮਣ ਵੀ ਬਣੇ ਹੋਏ ਨੇ। ਪਰ ਇਸ ਦੇ ਬਾਵਜੂਦ ਵੀ ਸਰਕਾਰ ਨੂੰ ਇਹ ਸ਼ਹਿਰ ਸਾਫ਼ ਸੁਥਰਾ ਤੇ ਸਵੱਛ ਨਜ਼ਰ ਆਇਆ, ਜਿਸ ਦੇ ਨਗਰ ਕੌਂਸਲ ਅਧਿਕਾਰੀ ਫੁੱਲੇ ਨਹੀਂ ਸਮਾ ਰਹੇ ਨੇ। ਜਿਹੜੇ ਗੰਦਗੀ ਦੇ ਢੇਰ ਤੁਹਾਨੂੰ ਵਿਖ ਰਹੇ ਨੇ, ਸ਼ਾਇਦ ਇਹ ਗੰਦਗੀ ਦੇ ਢੇਰ ਸਰਕਾਰ ਨੂੰ ਨਜ਼ਰ ਨਹੀਂ ਆਏ, ਜਾਂ ਫਿਰ ਇਹ ਗੰਦ ਹੀ ਇੰਨਾ ਜ਼ਿਆਦਾ ਸਾਫ਼ ਸੁਥਰਾ ਹੈ ਕਿ ਸ਼ਹਿਰ ਨੂੰ ਪੰਜਾਬ ਚੋਂ ਤੀਜਾ ਸਥਾਨ ਦੇ ਦਿੱਤਾ। ਵਿਰੋਧੀ ਧਿਰਾਂ ਸ਼ਹਿਰ ਨੂੰ ਸਫਾਈ ਅਵਾਰਡ ਦੇਣ ਤੇ ਸਰਕਾਰ ਨੂੰ ਲਾਹਨਤਾਂ ਪਾ ਰਹੀਆਂ ਨੇ। ropar ਦੇ ਹੀ ਵਿਧਾਇਕ ਅਮਰਜੀਤ ਸਿੰਘ ਸੰਦੋਆ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ, ਜ਼ਰਾ ਸੁਣ ਕੇ।
ਦੇਖੋ, ਅਵਾਰਡ ਮਿਲਣਾ ਕੋਈ ਗਲਤ ਨਹੀਂ ਹੈਗਾ। ਅਵਾਰਡ ਜਿਹੜਾ ਦਿੱਤਾ ਹੈ, ਠੀਕ ਹੈ, ਅਵਾਰਡ ਮਿਲਣੇ ਚਾਹੀਦੇ ਹੈ, ਪਰ ਇੱਥੇ ਜਿਹੜਾ ਅਵਾਰਡ ਹੈ ਥੋੜ੍ਹਾ ਗਲਤ ਰੇਖਾ ਵਿੱਚ, ਕਿਉਂਕਿ ਤੁਹਾਨੂੰ ਪਤਾ ਹੈ ropar ਦੇ ਵਿੱਚ ਹਰ ਜਗ੍ਹਾ ਕੂੜਾ, ਗੰਦ ਅਤੇ ਗੋਹੇ ਨਾਲ ਭਰੇ ਹੋਏ ਸੜਕਾਂ ਹੈ, ਕੂੜਾਦਾਨ ਹੈ, ਗੰਦਾ ਪਾਣੀ ਨਹਿਰਾਂ ਵਿੱਚ ਪੈ ਰਿਹਾ ਹੈ। ਇਹ ਵੈਸੇ ਮੇਰੇ ਹਿਸਾਬ ਨਾਲ ਪਤਾ ਨਹੀਂ ਸਿਫਾਰਸ਼ੀ ਅਵਾਰਡ ਮਿਲਿਆ ਹੈ ਜਾਂ ਵੋਟਿੰਗ ਹੀ ਉੱਥੇ ਬਿਠਾ ਕੇ ਜਿਹੜੇ ਲੋਕ ਕੰਮ ਕਰਾਉਣ ਜਾਂਦੇ ਹੈ MC ਦੇ ਦਫ਼ਤਰ ਵਿੱਚ, ਪ੍ਰਧਾਨ ਦੇ ਦਫ਼ਤਰ ਵਿੱਚ, ਉੱਥੇ ਬੈਠ ਕੇ ਲੋਕਾਂ ਦੇ ਗਲਤ VOTING ਕਰਵਾ ਲਈ ਇਹਨਾਂ ਨੇ। ਵੈਸੇ ਤੁਸੀਂ ਆਪ ਮੇਰੇ ਨਾਲ ਤੇ ਜਾਣੀ ਜਾ ਰਿਹਾ ਜਾਂ ropar ਦੇ ਲੋਕਾਂ ਨੂੰ ਪਤਾ ਹੈ ਕਿ ਕਿੰਨਾ ropar ਦੇ ਵਿੱਚ ਇਸ ਟਾਈਮ ਕੂੜਾ ਕਰਕਟ ਗੰਦ ਪਿਆ ਹੈਗਾ, ਕੋਈ ਵੀ ਸਾਫ਼ ਸਫਾਈ ਹੈ ਨਹੀਂ। ਅਵਾਰਡ ਵੈਸੇ ਮੇਰੇ ਹਿਸਾਬ ਨਾਲ ਗਲਤ ਮਿਲਿਆ।
ਵਿਰੋਧੀ ਧਿਰਾਂ ਤਾਂ ਦੂਰ ਹੈ, ਆਲਮ ਇਹ ਹੈ ਕਿ ਨਗਰ ਕੌਂਸਲ ਦੇ ਆਪਣੇ ਹੀ ਕੌਂਸਲਰ ਕੌਂਸਲ ਪ੍ਰਧਾਨ ਤੇ ਉਂਗਲਾਂ ਚੁੱਕ ਰਹੇ ਨੇ। ਕੌਂਸਲਰਾਂ ਦਾ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਵੱਲੋਂ ਸਵੱਛਤਾ ਮੁਹਿੰਮ ਤਹਿਤ ਸ਼ਹਿਰ ਨੂੰ 55 ਲੱਖ ਰੁਪਏ ਦਿੱਤੇ ਗਏ, ਪਰ ਉਹ ਪੈਸੇ ਕਿੱਥੇ ਖਰਚ ਹੋਏ, ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਹੋਈ।
ਸਾਡੇ ਸੋਚਣ ਦਾ ਅਵਾਰਡ ਗਲਤ ਮਿਲਿਆ ਉਹਨਾਂ ਨੂੰ। ਤੁਸੀਂ ਆਪ ਹੀ ਦੇਖ ਲਓ, ਪਿੱਛੇ ਕੂੜੇ ਢੇਰ ਹੈ, ਜੋ ਕਿ ਇੱਥੇ ਕੇਪੀ ਰਾਣਾ ਸਪੀਕਰ ਜੀ ਦੀ ਕੋਠੀ ਹੈ। ਉਹਨਾਂ ਦੇ ਘਰ ਤੇ ਬਾਹਰ ਐਂਟਰ ਇੱਧਰੋਂ ਹੀ ਕਰਦੇ ਨੇ, ਰਸਤਾ ਹੈਗਾ ਉਹਨਾਂ ਦੇ ਘਰ ਕੋਠੀ ਜਾਣ ਦਾ, ਤੇ ਉਹਨਾਂ ਦੀ ਐਂਟਰੈਂਸ ਦੇ ਬਾਹਰ ਦੇਖੋ ਕਿੰਨਾ ਕੂੜੇ ਦਾ ਢੇਰ ਲੱਗਾ ਹੋਇਆ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਉਹਨਾਂ ਨੂੰ ਅਵਾਰਡ ਮਿਲਿਆ ਵੀ ਸਹੀ ਮਿਲਿਆ, ਬਿਲਕੁਲ ਗਲਤ ਮਿਲਿਆ। ਉਹ ਕਹਿ ਰਹੇ ਕਿ ਇੰਨੀਆਂ ਅਸੀਂ ਰੇਹੜੀਆਂ ਲਈਆਂ, ਕੁਛ ਲਿਆ, ਲੇਕਿਨ ਲਿਆ ਹੋਇਆ ਸਾਨੂੰ ਤਾਂ ਅਜੇ ਤੱਕ ਦਿਖਿਆ ਨਹੀਂ ਹੈ ਕੁਛ ਵੀ ਕਮੇਟੀ ਦੇ ਵਿੱਚ।
ਤੇ ਕੀ ਇਹਦੀ ਜਾਂਚ ਹੋਣੀ ਚਾਹੀਦੀ ਉੱਚ ਪੱਧਰੀ?
ਹਾਂਜੀ, ਇਹਦੀ ਜਾਂਚ ਹੋਣੀ ਚਾਹੀਦੀ ਹੈ ਪੂਰੀ, ਵੀ ਪਤਾ ਲੱਗਣਾ ਚਾਹੀਦਾ ਵੀ ਜੇ ਉਹਨਾਂ ਨੇ ਸਮਾਨ ਖਰੀਦਿਆ ਤਾਂ ਉਹ ਕਿੱਥੇ ਹੈ। ਐਟਲੀਸਟ ਸਾਨੂੰ, ਅਸੀਂ ਵੀ ਕਾਉਂਸਲਰ ਹਾਂ, ਸਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਕਿਹੜੀ ਪੈਸਾ ਉਹਨਾਂ ਨੇ ਕਿੱਥੇ ਲਗਾਇਆ ਹੈ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਅਵਾਰਡ ਮਿਲਣਾ ਬਹੁਤ ਵਧੀਆ ਗੱਲ ਹੈ, ਪਰ ਅਵਾਰਡ ਮਿਲਣ ਦਾ ਕਾਰਨ ਇਹ ਹੈ ਵੀ ਕੰਮ ਤਾਂ ਹੋ ਨਹੀਂ ਰਹੇ। 55 ਲੱਖ ਲੱਗਿਆ, ਕਿਤੇ ਦਿਖਦਾ ਨਹੀਂ ਹੈ। ਪ੍ਰਧਾਨ ਜੀ ਕਹਿੰਦੇ ਰੇਹੜੀਆਂ ਖਰੀਦੀਆਂ, ਫਲਾਣਾ ਖਰੀਦਿਆ, ਜੇ ਖਰੀਦੀਆਂ ਫਿਰ ਚੱਕਦੇ ਕਿਉਂ ਨਹੀਂ? ਅਵਾਰਡ ਜਿਹੜਾ ਮਿਲਿਆ ਮੇਰੇ ਹਿਸਾਬ ਨਾਲ ਗਲਤ ਮਿਲਿਆ, ਇਹ ਮਿਲੀ ਭੁਗਤ ਨਾਲ ਮਿਲਿਆ। ਬਾਕੀ ਜਿਹੜੇ 55 ਪੈਸੇ ਆਏ ਇਹਨਾਂ ਨੂੰ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਪੈਸਾ ਕਿੱਥੇ ਲੱਗਿਆ, ਕਿੱਦਾਂ ਲੱਗਿਆ। ਸਾਨੂੰ ਲੱਗਿਆ ਦਿਖਦਾ ਨਹੀਂ ਹੈ।
ਤੇ ਉਧਰ ਇਸ ਮਾਮਲੇ ਵਿੱਚ ਜਦੋਂ ਕੌਂਸਲ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਨਗਰ ਕੌਂਸਲ ਦੇ ਪ੍ਰਧਾਨ ਪਰਮਜੀਤ ਸਿੰਘ ਨੇ ਇਸ ਸ਼ਹਿਰ ਨੂੰ ਸਫਾਈ ਅਵਾਰਡ ਲਈ ਪੂਰੀ ਤਰ੍ਹਾਂ ਯੋਗ ਠਹਿਰਾ ਦਿੱਤਾ। ਅਧਿਕਾਰੀਆਂ ਮੁਤਾਬਿਕ ਸ਼ਹਿਰ 'ਚ ਗੰਦਗੀ ਹੈ ਹੀ ਨਹੀਂ ਅਤੇ ਇਹ ਸਭ ਵਿਰੋਧੀਆਂ ਦੀ ਚਾਲ ਹੈ।
ਗੱਲ ਇਹ ਹੈ ਜੀ ਕਿ ਲੋਕਾਂ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਵਾਰਡ ਦੇ ਵਿੱਚ ਇੱਕ ਕੰਪੋਨੈਂਟ ਸੀ ਫੀਡਬੈਕ ਦਾ, ਔਰ 427 ਲੋਕਾਂ ਦੇ ਕੋਲ ਸੈਂਟਰ ਗਵਰਨਮੈਂਟ ਦੀ ਟੀਮ ਗਈ, ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ 427 ਦੇ 427 ਲੋਕਾਂ ਨੇ ਨਗਰ ਕੌਂਸਲ ਦੇ ਹੱਕ 'ਚ ਪੋਜ਼ਿਟਿਵ ਕਿਹਾ। ਔਰ ਜਿੱਥੇ ਤੱਕ ਕੌਂਸਲਰਾਂ ਦਾ ਸਵਾਲ ਹੈ, ਜਿਹੜੇ ਵਿਰੋਧੀ ਕੌਂਸਲਰ ਹੈ ਉਹਨਾਂ ਨੂੰ ਇਹ ਜਿਹੜੀ ਗੱਲ ਹੈ ਉਹ ਹਜਮ ਨਹੀਂ ਹੋ ਰਹੀ ਕਿ ਨਗਰ ਕੌਂਸਲ ਨੂੰ ਇਹ ਅਵਾਰਡ ਮਿਲਿਆ, ਤਾਂ ਉਹ ਸੁਭਾਵਿਕ ਹੈ। ਪਰ ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹ ਕੋਈ ਅਕਾਲੀ ਦਲ ਨੇ ਅਵਾਰਡ ਨਹੀਂ ਲਿਆ, ਕੋਈ ਭਾਰਤੀ ਜਨਤਾ ਪਾਰਟੀ ਨੇ ਅਵਾਰਡ ਨਹੀਂ ਲਿਆ, ਇਹ ਅਵਾਰਡ rupnagar ਸ਼ਹਿਰ ਨੇ ਲਿਆ। ਇਸ ਕਰਕੇ ਉਹ ਹੋਛੀ ਰਾਜਨੀਤੀ ਨਾ ਕਰਨ। ਅੱਜ ਇਹਨਾਂ ਦਾ ਕੋਈ ਸਾਡੇ ਸਫਾਈ ਸੇਵਕਾਂ ਦਾ ਮਾਮਲਾ ਸੀ, ਸਫਾਈ ਸੇਵਕ ਹੜਤਾਲ ਤੇ ਚਲੇ ਗਏ ਸੀ, ਇਸ ਕਰਕੇ ਸ਼ਹਿਰ 'ਚ ਕੁਛ ਅੱਜ ਗੰਦਗੀ ਨਹੀਂ ਲਿਫਟ ਹੋ ਸਕੀ। ਔਰ ਇਸ ਗੱਲ ਨੂੰ ਲੈ ਕੇ ਇਸ ਤਰ੍ਹਾਂ ਦਾ ਪ੍ਰਚਾਰ ਕਰਨਾ, ਮੈਂ ਕਹਿੰਦਾ ਉਹਨਾਂ ਨੂੰ ਇਸ ਗੱਲ ਬਾਰੇ ਥੋੜ੍ਹਾ ਸੋਚਣਾ ਚਾਹੀਦਾ, ਇਸ ਤਰ੍ਹਾਂ ਦੀ ਹੋਛੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਸਰ, ਕੌਂਸਲਰਾਂ ਵੱਲੋਂ 55 ਲੱਖ ਤੇ ਉਂਗਲੀ ਉਠਾਈ ਜਾ ਰਹੀ ਕਿ ਨਹੀਂ ਖਰਚੇ ਗਏ, ਉਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ ਉੱਚ ਪੱਧਰੀ, ਜਿੱਥੋਂ ਤੱਕ ਉੱਪਰ, ਜਿੱਥੇ ਉੱਪਰ ਤੱਕ ਜਾ ਕੇ ਜਾਂਚ ਕਰਾਉਣੀ ਚਾਹੁੰਦੇ ਕਰਾ ਲੈਣ, ਕੋਈ ਫਰਕ ਨਹੀਂ ਪੈਂਦਾ।
ਸ਼ਹਿਰ ਨੂੰ ਤੀਸਰਾ ਸਭ ਤੋਂ ਸਾਫ਼ ਸੁਥਰੇ ਸ਼ਹਿਰ ਦਾ ਐਵਾਰਡ ਦਿੱਤਾ ਗਿਆ ਠੀਕ ਹੈ, ਪਰ ਜੇਕਰ ਤੁਸੀਂ ਇੰਨੀ ਗੰਦਗੀ ਵਾਲੇ ਸ਼ਹਿਰ ਨੂੰ ਐਵਾਰਡ ਦੇ ਰਹੇ ਹੋ ਤਾਂ ਉਹਨਾਂ ਸ਼ਹਿਰਾਂ ਦਾ ਤਾਂ ਰੱਬ ਹੀ ਰਾਖਾ ਹੋਵੇਗਾ ਜਿਹੜੇ ਸਾਫ਼ ਸੁਥਰੇ ਸ਼ਹਿਰਾਂ ਦੀ ਸੂਚੀ ਵਿੱਚ ਹੀ ਨਹੀਂ ਆਉਂਦੇ। ਸ਼ਹਿਰ ਨੂੰ ਇਨਾਮ ਦੇਣ ਵਾਲਿਆਂ ਦੀਆਂ ਕਾਰਾਂ ਦੇ ਸ਼ੀਸ਼ੇ ਜ਼ਰੂਰ ਕਾਲੇ ਹੋਣਗੇ ਜਾਂ ਫਿਰ ਸ਼ੀਸ਼ੇ ਹੋਣਗੇ ਨਹੀਂ, ਜਿਨ੍ਹਾਂ ਨੂੰ ropar 'ਚ ਲੱਗੇ ਗੰਦਗੀ ਦੇ ਢੇਰ ਨਾ ਤਾਂ ਦਿਖਾਈ ਦਿੱਤੇ ਅਤੇ ਨਾ ਹੀ ਉਹਨਾਂ ਨੂੰ ਇਸ ਗੰਦਗੀ 'ਚੋਂ ਕੋਈ ਬਦਬੂ ਆਈ। ਪਰ ਇੰਨਾ ਜ਼ਰੂਰ ਹੈ ਕਿ ਸਾਡੀ ਟੀਮ ਵੱਲੋਂ ਇਸ ਖਬਰ ਨੂੰ ਬਣਾਉਣ ਸਮੇਂ ਨੱਕ ਉੱਤੇ ਕੱਪੜਾ ਜ਼ਰੂਰ ਪਾਇਆ ਗਿਆ। rupnagar ਤੋਂ ਸੱਜਣ ਸੈਣੀ, Punjabi lok channel.